ਨਮਸਕਾਰ, ਮੈਂ ਰੋਹਿਤ ਆਜ਼ਾਦ, ਤੁਸੀਂ ਦੇਖ ਰਹੇ ਹੋ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਰੋਹਿਤ ਆਜ਼ਾਦ ਇੱਕ ਵਾਰ ਫਿਰ ਸਵਾਗਤ ਕਰਦਾ ਹਾਂ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਜ਼ਰੂਰ ਕੀਤਾ ਜਾਵੇ ਜੀ। ਦੇਖਦੇ ਰਹੋ Azad Bharat News।
Bharat scout and guide ਜਾਂ ਹੋਣਹਾਰ ਵਿਦਿਆਰਥਣਾਂ, ਡ੍ਰੀਮਲੈਂਡ ਪਬਲਿਕ ਸਕੂਲ ਕੋਟਕਪੂਰਾ, ਅਗਵਾਈ ਕਰ ਰਹੀ ਬੱਚੀ ਏਕਮ ਜੋਤ ਕੌਰ। ਇਹਨਾਂ ਬੱਚਿਆਂ ਨੇ ਤਾਰਾ ਦੇਵੀ ਸ਼ਿਮਲਾ ਵਿਖੇ ਅਣਗਿਣਤ ਕੈਂਪ ਲਗਾਏ ਔਰ ਨੈਸ਼ਨਲ ਪੱਧਰ ਦੇ ਅਵਾਰਡ ਹਾਸਲ ਕੀਤੇ। ਬਹੁਤ ਹੀ ਸ਼ਾਨਦਾਰ ਕਾਸਟਿਊਮ ਦੇ ਵਿੱਚ ਡ੍ਰੀਮਲੈਂਡ ਪਬਲਿਕ ਸਕੂਲ ਦਾ Bharat scout and guide Punjab. Fable public school, ਅਗਵਾਈ ਕਰ ਰਿਹਾ ਬੱਚਾ ਮਨਰੀਤ ਸਿੰਘ। नन्हा मुन्ना राही हूं, देश का सिपाही हूं, बोलो मेरे संग जय हिंद जय हिंद। ਸ਼ਾਨਦਾਰ ਸਪੋਰਟਸ ਕਿੱਟ ਦੇ ਵਿੱਚ ਰਿਸ਼ੀ ਸੀਨੀਅਰ ਸੈਕੰਡਰੀ ਸਕੂਲ ਪੰਜ ਗਰਾਈ ਕਲਾਂ ਦੀਆਂ ਹੋਣਹਾਰ ਵਿਦਿਆਰਥਣਾਂ, ਅਗਵਾਈ ਕਰ ਰਹੀ ਹੈ ਬੱਚੀ ਬੇਅੰਤ ਕੌਰ। सारे जहां से अच्छा हिंदुस्तान हमारा, हम बुलबुलें हैं इसकी ये गुलिस्तां हमारा। ਇਹੀ ਗੀਤ ਸੰਗੀਤ ਦੇਸ਼ ਭਗਤੀ ਦੇ ਗੀਤ ਲੈ ਕੇ ਆ ਰਹੇ ਆ ਬੱਚੇ। ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧਵਾਂ, ਅਗਵਾਈ ਕਰ ਰਿਹਾ ਬੱਚਾ ਹਰਸਿਮਰਨ ਸਿੰਘ। कदम कदम बढ़ाए जा, खुशी के गीत गाए जा, ये जिंदगी है काम की, तू पाँव पे लुटाए जा। Sadaram Bansal memorial senior secondary school, Madhav Sharma ਬੱਚੇ ਅਗਵਾਈ ਕਰ ਰਹੇ ਹਨ, ਮਾਧਵ ਸ਼ਰਮਾ। ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧਵਾਂ, ਅਗਵਾਈ ਕਰ ਰਿਹਾ ਬੱਚਾ ਹਰਸਿਮਰਨ ਸਿੰਘ। ਨਾਓ ਟੀਮ ਜਾ ਰਹੀ ਹੈ ਜੀ ਰਿਸ਼ੀ ਸੀਨੀਅਰ ਸੈਕੰਡਰੀ ਸਕੂਲ ਪੰਜ ਗਰਾਈ। ਬਹੁਤ ਬਹੁਤ ਸ਼ੁਕਰੀਆ ਸਰ, thank you.
ਪੰਜਾਂ ਪਾਣੀਆਂ ਦੀ ਧਰਤੀ ਤੇ ਜਾਏ ਹੋਏ ਆ, ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆ। ਪੰਜਾਂ ਪਾਣੀਆਂ ਦੀ ਧਰਤੀ ਤੇ ਜਾਏ ਹੋਏ ਆ, ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆ। ਅਸੀਂ ਸੂਰਮੇ ਦਲੇਰ, ਸਾਡੇ ਜਿਗਰੇ ਨੇ ਸ਼ੇਰ, ਲੋਕੀ ਮੰਨਦੇ ਨੇ ਨਖਰਾ ਨਵਾਬੀ ਹੋਣ ਤੇ। ਓ ਪ੍ਰਾਊਡ ਫੀਲ ਕਰੀਦਾ, ਮਾਣ ਫੀਲ ਕਰੀਦਾ, ਪ੍ਰਾਊਡ ਫੀਲ ਕਰੀਦਾ ਪੰਜਾਬੀ ਹੋਣ ਤੇ। ਮਾਣ ਸਾਨੂੰ ਪੂਰਾ ਏ ਪੰਜਾਬੀ ਹੋਣ ਤੇ।
ਓ ਮੇਰੀ ਆਨ ਪੰਜਾਬੀ, ਮੇਰੀ ਸ਼ਾਨ ਪੰਜਾਬੀ, ਜਨਮ ਲਿਆ ਮੈਂ ਵਿੱਚ ਪੰਜਾਬੀ ਦੇ, ਇਹਨੂੰ ਬੋਲਣ ਲੱਗੇ ਜ਼ਬਾਨ ਚੋਂ ਰਸ ਡੁੱਲੇ, ਮੈਂ ਸੱਚ ਕਿਹਾ ਏ ਵਿੱਚ ਪੰਜਾਬੀ ਦੇ। ਬਾਬੇ ਦੇ ਅੱਖਰਾਂ ਦੇ ਵਿੱਚੋਂ ਡੁੱਲਦਾ, ਭਰ ਭਰ ਡੁੱਲਦਾ ਪਿਆਰ ਜੀ, ਗੁਰੂਆਂ ਨੇ ਬਾਣੀ ਚ ਲਿਖਤੀ, ਜਿਹਦਾ ਕਰਾਂ ਦਿਲੋਂ ਸਤਿਕਾਰ ਜੀ। ਬਾਬੇ ਦੇ ਅੱਖਰਾਂ ਦੇ ਵਿੱਚੋਂ ਡੁੱਲਦਾ, ਭਰ ਭਰ ਡੁੱਲਦਾ ਪਿਆਰ ਜੀ, ਗੁਰੂਆਂ ਨੇ ਬਾਣੀ ਚ ਲਿਖਤੀ, ਜਿਹਦਾ ਕਰਾਂ ਦਿਲੋਂ ਸਤਿਕਾਰ ਜੀ। ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ, ਬੱਚਿਆਂ ਨੂੰ ਦੱਸੋ ਸ਼ੁੱਧ ਬੋਲ ਕੇ, ਕੋਈ ਹੋਰ ਨਾ ਰੰਗੀਨ ਖਾਬ ਤੱਕਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀ।
ਪੰਜਾਬੀ ਯਾਦ ਰੱਖਿਓ, ਮਿੱਠੀ ਬੋਲੀ ਰੰਗਲੇ ਪੰਜਾਬ ਦੀ, ਪੰਜਾਬੀਓ ਪੰਜਾਬੀ ਯਾਦ ਰੱਖਿਓ।
मस्तकों के झुंड आज जंग की घड़ी की तुम गुहार दो। आन बान शान या की जान का हो दान, आज एक धनुष के बाण पे उतार दो। आरंभ है प्रचंड बोल मस्तकों के झुंड, आज जंग की घड़ी की तुम गुहार दो। आन बान शान या की जान का हो दान, आज एक धनुष के बाण पे उतार दो। आरंभ है प्रचंड।
ਪੰਜਾਬ ਦੀ ਰੰਗਲੀ, ਇਹਦੀ ਮਿੱਟੀ ਵਿੱਚ ਖੁਸ਼ਬੂ, ਪੰਜਾਂ ਪਾਣੀਆਂ ਵਾਂਗੂ ਛਲਕਦੀ, ਇਹਦੇ ਕਣ ਕਣ ਵਸਦਾ ਏ ਮੋਹ। ਸਾਡੇ ਗੁਰੂਆਂ ਬਖਸ਼ੇ ਹੌਸਲੇ, ਇਹਨੂੰ ਲੱਗਣ ਨਾ ਦੇਈਏ ਲੋ, ਹੋ ਇਹਨੂੰ ਲੱਗਣ ਨਾ ਦੇਈਏ ਅਸੀਂ ਲੋ। ਨੀ ਮੈਂ ਸੋਹਣੀ ਮੇਰੇ ਸੋਹਣੇ ਰੰਗਲੇ ਪੰਜਾਬ ਦੀ, ਹੋਏ ਦੀ ਬੋਲੀ ਵਿੱਚੋਂ ਉਹਦੀ ਮਹਿਕ ਗੁਲਾਬ ਦੀ। ਹੋ ਬੜਾ ਪਿਆਰ ਮੈਨੂੰ ਮੇਰੇ ਸੋਹਣੇ ਵਿਰਸੇ ਦੇ ਨਾਲ, ਹੋ ਪੰਜਾਬਣ ਮੈਂ ਬਾਣੀ ਕਰਾਂ ਜੱਗ ਤੇ ਕਮਾਲ। ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਖੇਤ ਨੂੰ, ਹੱਡੀਆਂ ਦੇ ਨਾਲ ਭਰਦੀ ਸੀ ਰੇਤ ਨੂੰ। ਵੱਟੋ ਵੱਟ ਤੁਰੀ ਜਾਂਦੀ ਸੀ ਮੈਂ ਨੂੰ ਅੱਡੀਆਂ ਦੇ ਨਾਲ ਭਰਦੀ ਸੀ ਰੇਤ ਨੂੰ, ਤੁਰੀ ਜਾਂਦੀ ਨੇ ਨਜ਼ਰ ਜਦ ਮਾਰੀ ਵੇ ਕਣਕਾਂ ਦਾ ਰੰਗ ਉੱਡਿਆ, ਤੇਰੀ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਉੱਡਿਆ, ਆ ਉੱਡਦੀ ਵੇਖ ਫੁਲਕਾਰੀ ਵੇ ਕਣਕਾਂ ਦਾ ਰੰਗ ਉੱਡਿਆ। ਸਾਰੀ ਦੁਨੀਆ ਤੋਂ ਵੱਖਰੀ ਟੌਰ ਦਿਸਦੀ, ਸਾਰੇ ਜੱਗ ਵਿੱਚ ਨਹੀਂ ਕੋਈ ਹੋਰ ਦਿਸਦੀ। ਅਸੀਂ ਮਹਿਕਾਂ ਇਸ ਸੱਜਣੇ ਗੁਲਾਬ ਦੀਆਂ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ। ਉੱਠ ਕੇ ਸਵੇਰੇ ਨਿੱਤ ਬਾਣੀ ਨਿੱਤ ਪੜ੍ਹਦੇ, ਮੋਹ ਤੇ ਪਿਆਰ ਵਾਲੇ ਹਰ ਜਿੱਥੇ ਹੜਦੇ। ਉੱਠ ਕੇ ਸਵੇਰੇ ਨਿੱਤ ਬਾਣੀ ਨਿੱਤ ਪੜ੍ਹਦੇ, ਮੋਹ ਤੇ ਪਿਆਰ ਵਾਲੇ ਹਰ ਜਿੱਥੇ ਹੜਦੇ। ਜਿੱਥੇ ਗੁੰਜਾਂ ਉਸ ਬਾਬੇ ਦੇ ਰਬਾਬ ਦੀਆਂ, ਸਾਨੂੰ ਆਖਦੇ ਪੰਜਾਬਣਾ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ। ਉੱਠ ਕਰਕੇ ਨੀ ਘੂਕ ਪੈਂਦਾ ਨੱਚਣ ਕੁਆਰੀਆਂ, ਗੂੰਜ ਅੰਬਰਾਂ ਤੇ ਪੈਂਦੀ ਜਦੋਂ ਵੱਜਦੀਆਂ ਤਾੜੀਆਂ। ਚਰਖੇ ਦੀ ਧੂਕ ਪੈਂਦਾ ਝੂਟਣ ਕੁਆਰੀਆਂ, ਗੂੰਜ ਅੰਬਰਾਂ ਤੇ ਪੈਂਦੀ ਜਦੋਂ ਵੱਜਦੀਆਂ ਤਾੜੀਆਂ। ਬੋਲੀ ਮਿੱਠੀ ਜਿਵੇਂ ਗੁਣ ਕੋਇਲਾਂ ਬਾਗ ਦੀਆਂ, ਸਾਨੂੰ ਆਖਦੇ ਪੰਜਾਬਣਾ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ, ਸਾਨੂੰ ਆਖਦੇ ਪੰਜਾਬਣਾ ਪੰਜਾਬ ਦੀਆਂ।
ਰੰਗੀਲੇ ਪੰਜਾਬ ਜਿੱਥੇ ਫਤਿਹ ਸੜਾਵਾ ਬਈ, ਜਿੱਥੇ ਰੱਬ ਵਰਗੀਆਂ ਮਾਵਾਂ, ਧਰਤੀ ਪੰਜ ਦਰਿਆ ਦੀ ਰਾਣੀ, ਜਿਸ ਦਾ ਸ਼ਰਬਤ, ਜਿਸ ਦਾ ਸ਼ਰਬਤ ਵਰਗਾ ਪਾਣੀ, ਜਿਸ ਦਾ ਅੰਮ੍ਰਿਤ ਵਰਗਾ ਪਾਣੀ। ਬੱਲੇ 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 ਬੱਲੇ। ਲੱਗਦੇ ਹਾਰੇ ਛਿੰਝਾਂ ਮੇਲੇ, ਲੱਗਦੇ ਤੀਆਂ ਤਿਰੰਗੇ ਤਵੇਲੇ, ਵਗਦੇ ਖੂਹੇ ਜੋੜਨ ਗੱਡੀਆਂ, ਜਿੱਤੇ ਸੋਹਣੇ ਗੱਭਰੂ।
ਵਿੱਚ ਕੜਾ ਮੁੰਡੇ ਉੱਤੇ ਰਾਗਣੀ।
ਜਜ਼ਬਾ ਸੀ, ਜਜ਼ਬਾ ਰਹੇਗਾ, ਜਜ਼ਬਾ ਹੈ ਕਰ ਵਿਖਾਉਣ ਦਾ। ਪੰਜਾਂ ਪਾਣੀਆਂ ਦੀ ਧਰਤੀ ਤੇ ਜਾਏ ਹੋਏ ਆਂ, ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆਂ। ਪੰਜਾਂ ਪਾਣੀਆਂ ਦੀ ਧਰਤੀ ਤੇ ਜਾਏ ਹੋਏ ਆਂ, ਸਾਰੀ ਦੁਨੀਆ ਦੇ ਮੈਪ ਉੱਤੇ ਛਾਏ ਹੋਏ ਆਂ। ਅਸੀਂ ਸੂਰਮੇ ਦਲੇਰ, ਸਾਡੇ ਜਿਗਰੇ ਨੇ ਸ਼ੇਰ, ਲੋਕੀ ਮੰਨਦੇ ਨੇ ਨਖਰਾ ਨਵਾਬੀ ਹੋਣ ਤੇ। ਪ੍ਰਾਊਡ ਫੀਲ ਕਰੀਦਾ, ਮਾਣ ਫੀਲ ਕਰੀਦਾ, ਪ੍ਰਾਊਡ ਫੀਲ ਕਰੀਦਾ ਪੰਜਾਬੀ ਹੋਣ ਤੇ। ਮਾਣ ਸਾਨੂੰ ਪੂਰਾ ਏ ਪੰਜਾਬੀ ਹੋਣ ਤੇ।
ਕੁੜੀਆਂ ਮੇਲੇ ਜਾਂਦੀ ਏ ਸੋਹਣੇ ਹਾਰ ਸ਼ਿੰਗਾਰ ਲਗਾ ਕੇ, ਸਭ ਸੱਜਣ ਸੱਜਣੀਆਂ ਨੇ ਤੂੰ ਵੇਖ ਰਗਾਨੇ ਆ ਕੇ, ਸਭ ਸੱਜਣ ਸੱਜਣੀਆਂ ਨੇ ਤੂੰ ਵੀ ਵੇਖ ਰਗਾਨੇ ਆ ਕੇ। ਚੱਲ ਆਪਾਂ ਵੀ ਚੱਲੀਏ ਵੇ, ਹਾਏ ਹਾਏ ਵੇ, ਚੱਲ ਆਪਾਂ ਵੀ ਚੱਲੀਏ ਵੇ, ਸੋਹਣਿਆ ਸਾਨੂੰ ਕਾਹਦੀ ਥੋੜੀ। ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ, ਦੋ ਤਾਰਾ ਵੱਜਦਾ ਵੇ ਰਾਂਝਣਾ ਨੂਰ ਮਹਿਲ ਦੀ ਮੋਰੀ।
भाग्य विधाता। पंजाब सिंध गुजरात मराठा द्राविड़ उत्कल बंग, विंध्य हिमाचल यमुना गंगा, उच्चल जलधि तरंग। तव शुभ नामे जागे, तव शुभ आशीष मागे, गाहे तव जय गाथा। जन गण मंगल नायक जय हे भारत भाग्य विधाता। जय हे जय हे जय हे जय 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 हे।
ਜੈ ਹਿੰਦ। ਬਹੁਤ ਬਹੁਤ ਸ਼ੁਕਰੀਆ ਜੀ। ਮੈਂ ਤਹਿਸੀਲਦਾਰ।
ਹਾਂਜੀ ਸਰ, ਅੱਜ ਛੱਬੀ ਜਨਵਰੀ ਤੇ ਇੱਥੇ ਸ਼ਹੀਦ ਭਗਤ ਸਿੰਘ ਕਾਲਜ 'ਚ ਅੱਜ ਪ੍ਰੋਗਰਾਮ ਹੋਇਆ ਗਣਤੰਤਰ ਦਿਵਸ ਦੇ ਮੌਕੇ, ਕੀ ਕਹਿਣਾ ਤੁਸੀਂ?
ਛੱਬੀ ਜਨਵਰੀ ਦਾ ਜਿਹੜਾ ਦਿਨ ਹੈ, ਇਹ ਜਿਹੜਾ ਅਸੀਂ ਗੁਲਾਮੀ ਤੋਂ ਜਿਹੜਾ ਆਜ਼ਾਦੀ ਚ ਆਏ, ਇਹ ਜਿਹੜੇ ਸਾਡੇ ਸੁਤੰਤਰਤਾ ਸੰਗਰਾਮੀ ਤੇ ਹੋਰ ਜਿਹੜੇ ਯੋਧੇ ਜਿਨ੍ਹਾਂ ਦੀ ਬਦੌਲਤ ਅਸੀਂ ਇਹ ਦਿਨ ਦੇਖਿਆ ਹੈ, ਇਸ ਆਜ਼ਾਦੀ ਨੂੰ ਜਿਹੜਾ ਬਰਕਰਾਰ ਰੱਖਣਾ ਸਾਡੀ ਜਿਹੜੀ ਜ਼ਿੰਮੇਵਾਰੀ ਹੈ ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿਹੜਾ ਤਨ ਮਨ ਧਨ ਨਾਲ ਦੇਸ਼ ਦੀ ਸੇਵਾ ਕਰਨ, ਇਹ ਜਿਹੜਾ ਹਿੰਦੁਸਤਾਨ ਨੂੰ, ਪੰਜਾਬ ਜਿਹੜਾ ਸਾਡੇ ਭਾਰਤ ਨੂੰ ਅੱਗੇ ਵਧਾਇਆ ਜਾ ਸਕੇ। ਸਾਰਿਆਂ ਨੂੰ ਜਿਹੜਾ ਗਣਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ।
ਤੁਸੀਂ ਦੇਖ ਰਹੇ ਹੋ ਸਾਡਾ ਚੈਨਲ Azad Bharat News. Azad Bharat News channel ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਇੱਕ ਵਾਰ ਫੇਰ ਮੈਂ ਰੋਹਿਤ ਆਜ਼ਾਦ ਨਮਨ ਆਖਦਾ ਹਾਂ। ਜ਼ਿਆਦਾ ਜਾਣਕਾਰੀ ਲਈ ਸਾਡੇ ਚੈਨਲ ਨੂੰ ਯੂਟਿਊਬ ਅਤੇ ਫੇਸਬੁੱਕ ਉੱਤੇ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕੀਤਾ ਜਾਵੇ ਜੀ ਤੇ ਨਾਲ ਹੀ ਹੋਰਾਂ ਨੂੰ ਵੀ ਅੱਗੇ ਫੋਰਵਰਡ ਕੀਤਾ ਜਾਵੇ। ਦੇਖਦੇ ਰਹੋ ਸਾਡਾ ਚੈਨਲ ਆਜ਼ਾਦ ਭਾਰਤ ਨਿਊਜ਼।